ਇੱਥੇ ਲੜਾਈ ਹੋਈ ਸੀਗੀ, ਇਹ ਪਿੰਡ ਵਾਲੇ ਸਾਰੇ ਲੋਕ ਇੱਥੇ ਖੜੇ ਹੋਏ ਨੇ।
ਤਕਰੀਬਨ ਸਾਨੂੰ ਦਸ ਦੇ ਕਰੀਬ ਜਗਸੀਰ ਬੰਦੇ ਮਿਲੇ ਇਹਨਾਂ ਦੇ ਪਿੰਡ ਦੇ, ਜਿਹੜੇ ਕਹਿੰਦੇ ਬਾਬੇ ਨੂੰ ਛਿੱਲ ਦਿਓ।
ਜਿਹੜੇ ਬਾਬੇ ਦੇ ਪਰਿਵਾਰ ਨੇ ਉਹ ਸਹੀ ਤਰੀਕੇ ਨਾਲ ਨਹੀਂ ਚੱਲ ਰਹੇ, ਬਾਬਾ ਇਸ ਤਰੀਕੇ ਨਾਲ ਬਾਹਰਲੇ ਬੰਦੇ ਲਿਆਉਂਦਾ ਹੈ।
ਸੁਰਿੰਦਰ ਸ਼ਾਹ ਆਪਣੀ ਗੱਡੀ ਜਿਹੜੀ ਫੋਰਚੂਨਰ ਆ ਉਹ ਲੈ ਕੇ ਆਉਂਦੇ ਨੇ ਤੇ ਨੌਜਵਾਨ ਦੇ ਜਿਸ ਥਾਲ ਦੇ ਵਿੱਚ ਬੈਠੇ ਰੋਟੀ ਖਾ ਰਹੇ ਨੇ, ਉਸ ਥਾਲ ਦੇ ਉੱਤੇ ਜਿਹੜੀ ਹੈ ਉਹ ਗੱਡੀ ਚੜਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਭਖਦਾ ਹੈ। ਪਿੰਡ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਗੁੰਡੇ ਪਾਲੇ ਜਾਂਦੇ ਨੇ ਪਿੰਡ ਦੇ ਵਿੱਚ, ਬਾਹਰੋਂ ਆ ਕੇ ਸੌ ਡੇਢ ਸੌ ਮੁੰਡਾ ਜਿਹੜਾ ਇਹ ਪਿੰਡ ਦੀਆਂ ਹੀ ਲੜਕੀਆਂ ਦੇ ਉੱਤੇ ਹਮਲੇ ਕਰਦੇ ਨੇ, ਕੁੜੀਆਂ ਦੇ ਢਿੱਡਾਂ ਤੱਕ ਲੱਤਾਂ ਮਾਰੀਆਂ ਗਈਆਂ ਨੇ। ਇਸ
ਇਹ ਵੀ ਕਿਹਾ ਕਿ ਪਿੰਡ ਦੇ ਬੰਦੇ ਨਹੀਂ ਸੀ, ਇਹ ਬਾਹਰੋਂ ਬਾਉਂਸਰ ਕਹਿੰਦੇ ਸੱਦੇ ਹੋਏ ਸੀਗੇ, ਬਾਹਰੋਂ ਲੋਕ ਆਏ ਹੋਏ ਸੀ।
ਜੀ ਬਾਬਿਆਂ ਦੀਆਂ ਜਿਹੜੀਆਂ ਚੋਪੜੀਆਂ ਹੋਈਆਂ ਗੱਲਾਂ ਨੇ, ਇਹ ਸੁਣ ਕੇ ਕਦੇ ਵੀ ਇਹਨਾਂ ਬਾਬਿਆਂ ਦੇ ਉੱਤੇ ਬਹੁਤਾ ਭਰੋਸਾ ਕਰਕੇ ਇਹਨਾਂ ਦੇ ਡੇਰਿਆਂ ਵੱਲ ਨਾ ਵਧਿਆ ਕਰੋ। ਇਹਨਾਂ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਸਾਊਂਡ ਇਫੈਕਟ ਲਾ ਲਾ ਕੇ ਕੁਝ ਚੰਗੀਆਂ ਗੱਲਾਂ ਦੀਆਂ ਵੀਹ ਵੀਹ ਪੰਦਰਾਂ ਪੰਦਰਾਂ ਸੈਕਿੰਡ ਦੀ ਜਿਹੜੀਆਂ ਵੀਡੀਓ ਪਾਈਆਂ ਜਾਂਦੀਆਂ ਨੇ, ਉਹ ਸਿਰਫ ਤੁਹਾਨੂੰ ਭਰਮਾਉਣ ਲਈ ਹੁੰਦੀਆਂ ਨੇ। ਕੋਈ ਸ਼ਾਹ ਲਾ ਲੈਂਦਾ ਹੈ, ਕੋਈ ਸੂਫੀ ਲਾ ਲੈਂਦਾ ਹੈ, ਕੋਈ ਮਸਤ ਲਾ ਲੈਂਦਾ, ਕੋਈ ਕੁਛ ਲਾ ਲੈਂਦਾ। ਇਹ ਧੰਦਾ ਵੱਖਰਾ ਚੱਲ ਪਿਆ ਪੰਜਾਬ ਦੇ ਵਿੱਚ।
ਸੋਸ਼ਲ ਮੀਡੀਆ ਦੇ ਉੱਤੇ Bakarpur ਵਾਲੇ ਬਾਬੇ ਦਾ ਇੱਕ ਵੀਡੀਓ ਬੜਾ ਵਾਇਰਲ ਹੋ ਰਿਹਾ ਸੀਗਾ। ਉਸ ਨੂੰ ਲੈ ਕੇ ਲੋਕ ਆਪਣੀਆਂ ਆਪਣੀਆਂ ਵੱਖਰੀਆਂ ਵੱਖਰੀਆਂ ਟਿੱਪਣੀਆਂ ਕਰ ਰਹੇ ਸੀਗੇ। ਅਸੀਂ ਉਸੇ ਪਿੰਡ Bakarpur ਦੇ ਵਿੱਚ ਮੌਜੂਦ ਹਾਂ ਕਿ ਜੋ ਸੁਰਿੰਦਰ ਜੀ ਹੋਰੀ ਨੇ ਉਹਨਾਂ ਦੇ ਨਾਲ ਇੱਕ ਵਿਵਾਦ ਜੁੜਿਆ ਹੋਇਆ ਕਿ ਇਸ ਪਿੰਡ ਦੇ ਇਸ ਥਾਂ ਦੇ ਵਿੱਚ ਕਿਸ ਤਰੀਕੇ ਨਾਲ ਕਹਿੰਦੇ ਹੱਥੋਂ ਪਾਈ ਹੋਏ, ਗਾਲੋ ਗਾਲੀਚੀ ਹੋ ਗਏ। ਅਸੀਂ ਪਹਿਲੇ ਪਰਿਵਾਰ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋਈਆਂ ਸੀ। ਅਸੀਂ ਤੁਹਾਨੂੰ ਸ਼ੁਰੂਆਤ ਦੱਸਦੇ ਹਾਂ ਕਿ ਇੱਥੇ ਇੱਕ ਲੰਗਰ ਲੱਗਿਆ ਹੋਇਆ ਸੀ, ਵੀਰਵਾਰ ਦੀ ਗੱਲ ਹੈ ਕਿ ਇੱਥੇ ਲੰਗਰ ਲੱਗਿਆ ਹੋਇਆ ਸੀਗਾ ਤੇ ਗੱਡੀ ਲੰਘਣੀ ਸੀਗੀ ਬਾਬੇ ਦੀ, ਤਾਂ ਗੱਡੀ ਕਹਿੰਦੇ ਮੁੰਡੇ ਦੇ ਪੈਰ ਦੇ ਉੱਤੇ ਚੜ੍ਹ ਗਈ। ਉਸ ਤੋਂ ਬਾਅਦ ਕਹਿੰਦੀ ਤੂੰ ਤੂੰ ਮੈਂ ਮੈਂ ਜ਼ਿਆਦਾ ਹੀ ਹੋ ਗਈ, ਗਾਲੀ ਗਲੋਚ ਹੋ ਗਏ। ਪਰਿਵਾਰ ਦਾ ਇਲਜ਼ਾਮ ਸੀਗਾ ਕਿ ਇਹਨਾਂ ਨੇ ਬਾਹਰ ਤੋਂ ਬੰਦੇ ਸੱਦੇ ਹੋਏ ਸੀਗੇ, ਇਸ ਤਰੀਕੇ ਨਾਲ ਸਾਡੀ ਭੈਣਾਂ ਨਾਲ, ਸਾਡੀਆਂ ਕੁੜੀਆਂ ਨਾਲ ਕੁੱਟਮਾਰ ਹੋਈ। ਪਰ ਅਸੀਂ ਬਾਬੇ ਦੇ ਪਰਿਵਾਰ ਕੋਲ ਵੀ ਗਏ, ਉਹਨਾਂ ਨੇ ਕਿਹਾ ਕਿ ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਇਹਨਾਂ ਨੇ ਜਿੰਨੀ ਗਾਲੀ ਗਲੋਚ ਕੀਤੀ ਹੈ ਇਹ ਪਰਿਵਾਰ ਨੇ ਕੀਤੀ ਹੈ, ਇਹ ਹਮੇਸ਼ਾ ਇਸ ਤਰੀਕੇ ਨਾਲ ਕਰਦੇ ਨੇ। ਜੇ ਅਗਰ ਲੰਗਰ ਲਾਇਆ ਸੀਗਾ ਤਾਂ ਸਾਈਡ ਤੇ ਵੀ ਹੋ ਸਕਦੇ ਸੀਗੇ, ਵਿਚਾਲੇ ਬੈਠਣ ਦੀ ਕੀ ਲੋੜ ਸੀਗੀ। ਤਾਂ ਇਹ ਉਹੀ ਪਿੰਡ ਆ ਤੇ ਇੱਥੇ ਪਿੰਡ ਦੇ ਲੋਕ ਕਈ ਨੇ, ਉਹਨਾਂ ਨੇ ਕਿਹਾ ਕਿ ਸਾਡੇ ਬਾਰੇ ਪਿੰਡ ਦੇ ਵਿੱਚ ਹੀ ਪੁੱਛ ਲਿਓ। ਸੁਰਿੰਦਰ ਜੀ ਦੇ ਮਾਤਾ ਸੀਗੇ, ਉਹਨਾਂ ਨੇ ਵੀ ਦੱਸਿਆ ਕਿ ਪਿੰਡ ਦੇ ਵਿੱਚ ਪੁੱਛ ਲਿਓ ਸਾਡੇ ਬਾਰੇ ਕਿ ਕਿਵੇਂ ਦੇ ਸਾਡਾ ਵਿਵਹਾਰ ਹੈਗਾ, ਅਸੀਂ ਕਿਸ ਕਦੇ ਕਿਸੇ ਨਾਲ ਬੋਲੇ ਨਹੀਂ ਹੈਗੇ। ਅਸੀਂ ਉਹਨਾਂ ਦੇ ਡੇਰੇ ਤੇ ਵੀ ਜਾਵਾਂਗੇ, ਗੱਲਬਾਤ ਕਰਾਂਗੇ ਅਸਲ ਦੇ ਵਿੱਚ ਮਸਲਾ ਕੀ ਸੀਗਾ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਉੱਥੇ ਬੈਠੇ ਹੋਏ ਨੇ, ਉਹ ਦੱਸਣਗੇ ਸਾਰੀ ਘਟਨਾ। ਤੇ ਇੱਥੇ ਲੜਾਈ ਹੋਈ ਸੀਗੀ, ਇਹ ਪਿੰਡ ਵਾਲੇ ਸਾਰੇ ਲੋਕ ਇੱਥੇ ਖੜੇ ਹੋਏ ਨੇ, ਤਾਂ ਇਹਨਾਂ ਨੇ ਆਪਣੀ ਅੱਖੀਂ ਦੇਖਿਆ ਸੀਗਾ ਤੇ ਇਸ ਥਾਂ ਤੋਂ ਇੱਕ ਵੀਡੀਓ ਬਣਿਆ ਸੀਗਾ ਉੱਪਰੋਂ, ਤੇ ਉਸ ਵੀਡੀਓ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਕੈਦ ਹੋਈਆਂ ਸੀਗੀਆਂ। ਉਹ ਵੀਡੀਓ ਵੀ ਤੁਹਾਨੂੰ ਅਸੀਂ ਸਾਂਝਾ ਕਰਾਂਗੇ ਕਿ ਕੀ ਕੁਝ ਉਹਦੇ ਵਿੱਚ ਕੈਦ ਹੋਇਆ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਕੁਝ ਕੁ ਸੈਕਿੰਡ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਹਿੰਦੇ ਗਾਲਾਂ ਕੱਢੀਆਂ ਜਾ ਰਹੀਆਂ ਨੇ, ਵੱਖਰੀਆਂ ਵੱਖਰੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਉਹ ਵੀਡੀਓ ਵੀ ਸਾਂਝਾ ਕਰਦੇ ਹਾਂ ਤੇ ਪਰਿਵਾਰ ਦਾ ਜਿਹੜਾ ਬਿਆਨ ਹੈ, ਪੱਖ ਹੈ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਕਿ ਅਸਲ ਦੇ ਵਿੱਚ ਕਿਉਂ ਤੂੰ ਤੂੰ ਮੈਂ ਮੈਂ ਹੋਈ।
ਕਿਉਂ ਇੱਕ ਦੂਜੇ ਦੇ ਜਾਨਲੇਵਾ ਹਮਲਾ ਕਰਨਾ ਪਿਆ ਇਹਨਾਂ ਨੂੰ? ਕਿਉਂਕਿ ਇੱਟਾਂ ਰੋੜੇ ਚੱਲੇ ਸੀਗੇ। ਇੱਕ ਵਾਰੀ ਮੈਂ ਤੁਹਾਨੂੰ ਇੱਧਰ ਨੂੰ ਤਸਵੀਰ ਦਿਖਾ ਦੇਵਾਂ ਕਿ ਇਸ ਪਾਸੇ ਤੋਂ ਇੱਕ ਵੀਡੀਓ ਬਣੀ ਸੀਗੀ, ਸਾਹਮਣੇ ਇੱਕ ਨੋਟਿਸ ਬੋਰਡ ਲੱਗਿਆ ਹੋਇਆ, ਉਸ ਉੱਥੋਂ ਤੱਕ ਦੀ ਜਿਹੜੇ ਸਾਰਾ ਮਸਲਾ ਇਹ ਵੱਧ ਗਿਆ ਸੀਗਾ। ਤਾਂ ਅਸੀਂ ਜਾਂਦੇ ਹਾਂ ਉਹਨਾਂ ਦੇ ਡੇਰੇ ਦੇ ਉੱਤੇ, ਅਸੀਂ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ ਅਸਲ ਦੇ ਵਿੱਚ ਕੀ ਮਸਲਾ ਸੀਗਾ, ਕਿਉਂਕਿ ਪਰਿਵਾਰ ਦੇ ਇਲਜ਼ਾਮ ਨੇ ਕਿ ਇਸ ਤਰੀਕੇ ਨਾਲ ਸਾਡੇ ਨਾਲ ਧੱਕਾ ਹੋਇਆ, ਸਾਨੂੰ ਦਬਾਇਆ ਗਿਆ, ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਨਹੀਂ ਇਨਸਾਫ ਮਿਲਿਆ, ਸਾਨੂੰ ਹਸਪੀਟਲ ਦੇ ਵਿੱਚ ਵੀ ਇਸ ਤਰੀਕੇ ਨਾਲ। ਪਰ ਦੂਜੇ ਪਾਸੇ ਜਿਹੜਾ ਬਾਬੇ ਦਾ ਪਰਿਵਾਰ ਕਹਿ ਰਿਹਾ ਕਿ ਸਾਡੇ ਬਾਰੇ ਪਿੰਡ ਦੇ ਵਿੱਚ ਪੁੱਛ ਲਿਓ। ਅਸੀਂ ਪਿੰਡ ਦੇ ਵਿੱਚ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਅਗਰ ਕੋਈ ਆ ਕੇ ਸਾਹਮਣੇ ਦੱਸਣ ਦੀ ਕੋਸ਼ਿਸ਼ ਕਰੇਗਾ। ਪਰ ਆਫ the record ਤਾਂ ਇਹ ਕਹਿ ਰਹੇ ਨੇ, ਕਹਿੰਦੇ ਕਿ ਬਾਬੇ ਵੱਲੋਂ ਵੀ ਜਿਹੜਾ ਜਿਹੜੇ ਬਾਬੇ ਦੇ ਪਰਿਵਾਰ ਨੇ ਉਹ ਸਹੀ ਤਰੀਕੇ ਨਾਲ ਨਹੀਂ ਚੱਲ ਰਹੇ, ਬਾਬਾ ਇਸ ਤਰੀਕੇ ਨਾਲ ਬਾਹਰਲੇ ਬੰਦੇ ਲਿਆਉਂਦਾ ਹੈ, ਪਿੰਡ ਦੇ ਵਿੱਚ ਬਾਹਰਲੇ ਬੰਦੇ ਨਹੀਂ ਆਉਣੇ ਚਾਹੀਦੇ, ਇਹ ਵੀ ਗੱਲਾਂ ਕਹੀਆਂ ਜਾ ਰਹੀਆਂ ਨੇ। Bakarpur ਵਾਲਾ ਸਾਈਂ ਸੁਰਿੰਦਰ ਇਨੀ ਦਿਨੀ ਵਿਵਾਦਾਂ ਦੇ ਵਿੱਚ ਹੈ। ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਸ਼ਰੇਆਮ ਗਾਲਾਂ ਸੁਣਨੀਆਂ ਪੈ ਰਹੀਆਂ ਸੀਗੀਆਂ ਕੁੜੀਆਂ ਨੂੰ ਕਿ ਕਿਸ ਤਰੀਕੇ ਦੇ ਨਾਲ ਹੱਥੋਂ ਪਾਈ ਤੇ ਗੱਲ ਆ ਗਈ ਸੀਗੀ। ਅਸੀਂ ਪਿੰਡ ਜਾ ਕੇ ਆਏ ਹਾਂ, ਪਿੰਡ ਦੇ ਵਿੱਚ ਪਿੰਡ ਵਾਲੇ ਵੀ ਜਿਹੜੇ ਨੇ ਲਗਾਤਾਰ ਨਿਰਾਸ਼ ਨੇ ਸਾਈਂ ਸੁਰਿੰਦਰ ਤੋਂ। ਗਗਨ ਮੇਰੇ ਨਾਲ ਆ, ਅਸੀਂ ਪਿੰਡ ਵਾਲਿਆਂ ਤੋਂ ਪੁੱਛ ਕੇ ਆਏ ਕਿ ਕੀ ਮਾਹੌਲ ਹੈ ਸਾਰਾ ਉੱਥੇ ਜਿਹੜੇ ਜਾਂਦੇ ਨੇ ਡੇਰੇ ਦੇ ਵਿੱਚ, ਸਮਝਣ ਦੀ ਕੋਸ਼ਿਸ਼ ਕਰਾਂਗੇ। ਗਗਨ, ਜਿਹੜਾ ਮਾਹੌਲ ਦੇਖ ਕੇ ਆਏ ਆ, ਪਿੰਡ ਵਾਲੇ ਇਲਜ਼ਾਮ ਲਾ ਰਹੇ ਨੇ, ਪੀੜਤ ਪਰਿਵਾਰ ਦਬਿਆ ਪਿਆ, ਕੀ ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ?
ਦੇਖੋ ਜਗਸੀਰ, ਜਿਸ ਤਰ੍ਹਾਂ ਦੇ ਨਾਲ ਹਾਲਾਤ ਆਪਾਂ ਪਿੰਡ ਦੇ ਵੇਖੇ, ਪਹਿਲਾਂ ਤਾਂ ਮੈਂ ਕਹੂੰਗਾ ਕਿ ਬਾਬਿਆਂ ਦੀਆਂ ਜਿਹੜੀਆਂ ਚੋਪੜੀਆਂ ਹੋਈਆਂ ਗੱਲਾਂ ਨੇ, ਇਹ ਸੁਣ ਕੇ ਕਦੇ ਵੀ ਇਹਨਾਂ ਬਾਬਿਆਂ ਦੇ ਉੱਤੇ ਬਹੁਤਾ ਭਰੋਸਾ ਕਰਕੇ ਇਹਨਾਂ ਦੇ ਡੇਰਿਆਂ ਵੱਲ ਨਾ ਵਧਿਆ ਕਰੋ, ਕਿਉਂਕਿ ਇਹਨਾਂ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਸਾਊਂਡ ਇਫੈਕਟ ਲਾ ਲਾ ਕੇ ਕੁਝ ਚੰਗੀਆਂ ਗੱਲਾਂ ਦੀਆਂ ਵੀਹ ਵੀਹ ਪੰਦਰਾਂ ਪੰਦਰਾਂ ਸੈਕਿੰਡ ਦੀ ਜਿਹੜੀਆਂ ਵੀਡੀਓ ਪਾਈਆਂ ਜਾਂਦੀਆਂ ਨੇ, ਉਹ ਸਿਰਫ ਤੁਹਾਨੂੰ ਭਰਮਾਉਣ ਲਈ ਹੁੰਦੀਆਂ ਨੇ। ਜਦੋਂ ਇਹਨਾਂ ਦੇ ਪਿੰਡ ਜਾ ਕੇ ਜਿਸ ਤਰ੍ਹਾਂ ਦੇ ਨਾਲ ਗਰਾਊਂਡ ਦਾ ਮਾਹੌਲ ਅਸੀਂ ਵੇਖਿਆ, ਪਿੰਡ ਦੇ ਵਿੱਚ ਪਿੰਡ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਗੁੰਡੇ ਪਾਲੇ ਜਾਂਦੇ ਨੇ, ਪਿੰਡ ਦੇ ਵਿੱਚ ਬਾਹਰੋਂ ਆ ਕੇ ਸੌ ਡੇਢ ਸੌ ਮੁੰਡਾ ਜਿਹੜਾ ਇਹ ਪਿੰਡ ਦੀਆਂ ਹੀ ਲੜਕੀਆਂ ਦੇ ਉੱਤੇ ਹਮਲੇ ਕਰਦੇ ਨੇ। ਇਸ ਤਰ੍ਹਾਂ ਦਾ ਕਹਿਣਾ ਉਸ ਪੀੜਤ ਪਰਿਵਾਰ ਦਾ, ਜਿਸ ਪੀੜਤ ਪਰਿਵਾਰ ਦੇ ਨਾਲ ਇਹ ਕੁਝ ਹੋਇਆ। ਪਰ ਉਸ ਪਰਿਵਾਰ ਦਾ ਕਹਿਣਾ ਕਿ ਹੁਣ ਸਾਡਾ ਸਮਝੌਤਾ ਹੋ ਚੁੱਕਿਆ, ਉਹ ਚਾਹੇ ਬਾਬੇ ਵਾਲੇ ਪੱਖ ਹੋਵੇ ਜਾਂ ਉਹਨਾਂ ਦੇ ਪੱਖ ਤੋਂ, ਦੋਨਾਂ ਵਾਲੇ ਪੱਖਾਂ ਤੋਂ ਬਹਿ ਕੇ ਸਮਝੌਤਾ ਹੋਇਆ। ਪਰ ਸਮਝੌਤੇ ਦੇ ਪਿੱਛੇ ਜਿਸ ਤਰ੍ਹਾਂ ਦੀ ਉਹਨਾਂ ਦੀ ਜਗਸੀਰ ਆਵਾਜ਼ ਸੀ, ਜਿਸ ਤਰ੍ਹਾਂ ਦਾ ਗੱਲ ਕਰਨ ਦਾ ਮਾਹੌਲ ਸੀ, ਉੱਥੋਂ ਇਹ ਸਾਫ਼ ਸੀ ਕਿ ਇਹ ਸਮਝੌਤਾ ਕਿਸੇ ਦਬਾਅ ਦੇ ਤਹਿਤ ਕੀਤਾ ਗਿਆ। ਇਹ ਸਮਝੌਤਾ ਬਹੁਤੀ ਕੋਈ ਅੰਡਰਸਟੈਂਡਿੰਗ ਦੇ ਨਾਲ ਹੋਇਆ ਹੋਇਆ ਸਮਝੌਤਾ ਨਹੀਂ। ਪਰਿਵਾਰ ਦਾ ਕਹਿਣਾ ਸੀ ਕਿ ਸਾਡੀ ਕਿਸੇ ਨੇ ਨਹੀਂ ਸੁਣੀ, ਅਸੀਂ ਬੱਤੀ ਹਸਪੀਟਲ 'ਚ ਵੀ ਜਾਂਦੇ ਹਾਂ, ਸਾਨੂੰ ਐਮ ਆਰ I ਕੱਟ ਕੇ ਨਹੀਂ ਦਿੱਤੀ ਜਾਂਦੀ, ਅਸੀਂ ਜਦੋਂ ਪੁਲਿਸ ਸਟੇਸ਼ਨ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ ਸਾਡੇ ਉੱਥੇ ਸੁਣਵਾਈ ਨਹੀਂ ਹੁੰਦੀ।
ਠੀਕ ਹੈ।
ਸੋ ਬਹੁਤ ਸਾਰੀਆਂ ਚੀਜ਼ਾਂ ਸੀ। ਆਖਰਕਾਰ ਜਦੋਂ ਕਿਸੇ ਗਰੀਬ ਪਰਿਵਾਰ ਦੇ ਨਾਲ ਅਜਿਹਾ ਕੁਝ ਹੁੰਦਾ ਹੈ ਤਾਂ ਅਕਸਰ ਸਾਡੇ ਪਿੰਡਾਂ ਦੇ ਮਾਹੌਲ ਹੁੰਦਾ ਕਿ ਪਰਿਵਾਰ ਦਾ ਕਹਿ ਪਰਿਵਾਰ ਕਹਿੰਦਾ ਕਿ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਵਿੱਚ ਪਾਓ ਤੇ ਗੱਲ ਨਿਬੇੜੋ।
ਹੂੰ
ਇਹ ਉਸ ਤਰੀਕੇ ਦੇ ਨਾਲ ਗੱਲ ਨਿਬੇੜੀ ਗਈ ਆ, ਪਰ ਅਸਲ 'ਚ ਜਿਹੜੀ ਗੁੰਡਾਗਰਦੀ ਦੀ ਗੱਲ ਹੈ ਉਹ ਵੀਡੀਓ 'ਚ ਸਾਫ਼ ਸਮਝ ਆਉਂਦੀ ਆ।
ਬਿਲਕੁਲ, ਉਹ ਵੀ ਹੈ, ਵੀਡੀਓ ਦੇ ਵਿੱਚ ਵੀ ਨਜ਼ਰ ਆ ਰਿਹਾ।
ਜਿਸ ਤਰੀਕੇ ਨਾਲ ਜੇ ਆਵਾਜ਼ ਦੀ ਗੱਲ ਕੀਤੀ, ਉਹ ਪੀੜਤ ਪਰਿਵਾਰ ਕੋਲ ਗਏ, ਉਹਨਾਂ ਦੀ ਆਵਾਜ਼ ਬਿਲਕੁਲ ਡਾਊਨ ਸੀਗੀ, ਉਹ ਇੱਕ ਲਹਿਜ਼ੇ ਦੇ ਵਿੱਚ ਗੱਲ ਕਰ ਰਹੇ ਸੀਗੇ। ਜਦੋਂ ਅਸੀਂ ਉਹਨਾਂ ਦੇ ਫਾਦਰ ਕੋਲ ਗਏ ਸੁਰਿੰਦਰ ਦੇ, ਉਹਨਾਂ ਦੀ ਆਵਾਜ਼ ਕਿਵੇਂ, ਸਾਹਮਣੇ ਬੰਦੇ ਬੈਠੇ ਨੂੰ ਵੀ ਗਾਲਾਂ ਕੱਢ ਰਹੇ ਸੀਗੇ ਕਿ ਤੂੰ ਇਸ ਤਰੀਕੇ ਨਾਲ ਚੁੱਪ ਹੋ ਜਾ, ਸਿੱਧੀ ਗਾਲ ਕੱਢ ਕੇ ਗਿਆ।
ਹਾਂ
ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਨੇ ਫਿਰ ਜਾਣ ਕੇ ਦਬਾਅ ਪਾਤਾ?
ਦੇਖੋ, ਇਹ ਇਹ ਅਕਸਰ ਇਹ ਭਾਰਤ ਦੇ ਵਿੱਚ ਹੈ ਜਗਸੀਰ, ਭਾਰਤ ਦੇ ਵਿੱਚ ਜਿਹੜਾ ਬੇਸ਼ੱਕ ਕਾਨੂੰਨ ਸਾਰਿਆਂ ਦੇ ਲਈ ਬਰਾਬਰ ਹੈ, ਪਰ ਭਾਰਤ ਦੇ ਵਿੱਚ ਜਿਹੜੀ ਸੁਣਵਾਈ ਹੈ ਉਹ ਅਜਿਹੇ ਸ਼ਖਸ ਦੀ ਹੋਏਗੀ ਜਿਹਦੇ ਪਿੱਛੇ ਕੁਝ ਹੈ, ਜਿਹਦੇ ਪਿੱਛੇ ਚਾਰ ਵੋਟਾਂ, ਸਾਫ਼ ਸ਼ਬਦਾਂ 'ਚ ਕਹਾਂਗੇ ਚਾਰ ਵੋਟਾਂ ਖੜਦੀਆਂ ਨੇ, ਉਹਨਾਂ ਦੇ ਪਿੱਛੇ ਹਰ ਕੋਈ ਬੰਦਾ ਖੜਦਾ।
ਹੂੰ ਹੂੰ ਹੂੰ
ਸੋ ਉਹੀ ਤਸਵੀਰ ਜਿਹੜੀ ਹੈ ਇੱਥੇ ਸਾਹਮਣੇ ਆਈ ਆ। ਪਰ ਮੈਂ ਇੱਕ ਗੱਲ ਦੱਸ ਦੇਵਾਂ ਕਿ ਬਾਬਾ ਸੁਰਿੰਦਰ ਸ਼ਾਹ, ਚਾਹੇ ਜੋ ਵੀ ਨਾਮ ਹੈ, ਗੁਲਾਮ ਸੁਰਿੰਦਰ ਸ਼ਾਹ, ਬਾਬਾ ਸੁਰਿੰਦਰ ਸ਼ਾਹ, ਜੋ ਵੀ ਜੋ ਵੱਖੋ ਵੱਖਰੇ ਨਾਮ ਨੇ, ਫੋਟੋਆਂ ਦੇ ਜ਼ਰੀਏ ਜਿਹੜੇ ਵੱਖੋ ਵੱਖਰੇ ਨਾਮ ਸਰਕੂਲੇਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਇਹਨਾਂ ਬਾਬਿਆਂ ਦੀ ਸੱਚਾਈ ਇਹ ਹੈ ਕਿ ਬਾਬਿਆਂ ਦਾ ਪਿੰਡਾਂ ਦਾ ਮਾਹੌਲ ਕੋਈ ਬਹੁਤਾ ਵਧੀਆ ਨਹੀਂ, ਪਿੰਡ ਦੇ ਲੋਕ ਇਹਨਾਂ ਨੂੰ ਬਹੁਤਾ ਚੰਗਾ ਨਹੀਂ ਮੰਨਦੇ।
ਉਹ ਤਾਂ ਵੱਖਰੇ ਵੱਖਰੇ ਉਹ ਰੱਖਤੇ। ਹੂੰ
ਪਿੰਡ ਦੇ ਵਿੱਚ ਗੱਡੀ ਖੜਾਉਣ ਨੂੰ ਲੈ ਕੇ ਚਰਚਾ ਹੁੰਦੀ ਆ। ਹੁਣ ਜਿਹੜੀ ਅਸਲ ਤਸਵੀਰ ਉੱਥੇ ਹੋਇਆ ਕੀ, ਮੈਂ ਅੱਜ ਦਰਸ਼ਕਾਂ ਨੂੰ ਸੀ ਇਹ ਮੇਨ ਮਕਸਦ ਸਾਡਾ ਉੱਥੇ ਪਹੁੰਚਣ ਦਾ ਇਹ ਸੀ ਕਿ ਅਸਲ ਘਟਨਾ ਦੱਸੀ। ਹਰੇਕ ਦੇ ਵੱਲੋਂ ਵੱਖੋ ਵੱਖਰੀ ਗੱਲ ਕਹੀ ਜਾ ਰਹੀ ਸੀ ਕਿ ਇਹ ਹੋਇਆ ਇਹ ਹੋਇਆ, ਪਰ ਅਸਲ 'ਚ ਜੋ ਕਹਾਣੀ ਬਣਦੀ ਆ, ਕਹਾਣੀ ਇਹ ਬਣਦੀ ਹੈ ਕਿ ਸੁਰਿੰਦਰ ਸ਼ਾਹ ਦੇ ਘਰ ਦੇ ਮੋੜ ਦੇ ਕੋਲ, ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਤਸਵੀਰ ਵਿਖਾ ਦਿੰਦੇ ਆ ਕਿ ਜਿਹੜਾ ਉਹਨਾਂ ਦੇ ਘਰ ਦਾ ਮੋੜ ਹੈ, ਸੁਰਿੰਦਰ ਸ਼ਾਹ ਦੇ ਘਰ ਦਾ ਮੋੜ, ਉਸ ਦੇ ਕੋਲ ਇੱਕ ਮਾੜੀ ਹੋਰ ਹੈ ਜਿੱਥੇ ਲੰਗਰ ਲੱਗਿਆ ਹੋਇਆ ਸੀ। ਲੰਗਰ ਦੇ ਵਿੱਚ ਉਸ ਪਰਿਵਾਰ ਦਾ ਜਿਹੜਾ ਬੱਚਾ ਬੈਠਾ ਉਹ ਲੰਗਰ ਖਾ ਰਿਹਾ ਸੀ। ਜਦੋਂ ਪਤਾ ਲੱਗਿਆ ਕਿ ਸੁਰਿੰਦਰ ਸ਼ਾਹ ਨੇ ਉਸ ਰੋਡ ਤੋਂ ਲੰਘਣਾ ਹੈ ਤਾਂ ਉਹਨਾਂ ਦਾ ਕਹਿਣਾ ਕਿ ਲੰਗਰ ਲੱਗਿਆ ਹੋਇਆ ਸੀ ਤੇ ਸੁਰਿੰਦਰ ਸ਼ਾਹ ਆਪਣੀ ਗੱਡੀ ਜਿਹੜੀ ਫੋਰਚੂਨਰ ਆ ਉਹ ਲੈ ਕੇ ਆਉਂਦੇ ਨੇ ਤੇ ਨੌਜਵਾਨ ਦੇ ਜਿਸ ਥਾਲ ਦੇ ਵਿੱਚ ਬੈਠੇ ਰੋਟੀ ਖਾ ਰਹੇ ਨੇ ਉਸ ਥਾਲ ਦੇ ਉੱਤੇ ਜਿਹੜੀ ਹੈ ਉਹ ਗੱਡੀ ਚੜਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਭਖਦਾ ਹੈ।
ਹੂੰ
ਜਿਸ ਤੋਂ ਬਾਅਦ ਗਾਲੀ ਗਲੋਚ ਦੀ ਗੱਲ ਆਉਂਦੀ ਹੈ, ਇੱਟਾਂ ਰੋੜੇ ਮਾਰੇ ਜਾਂਦੇ ਨੇ, ਇੱਥੋਂ ਤੱਕ ਕਿ ਪਰਿਵਾਰ ਜਿਹੜਾ ਪੀੜਤ ਹੈ ਉਹਦਾ ਕਹਿਣਾ ਕਿ ਕੁੜੀਆਂ ਦੇ ਢਿੱਡਾਂ ਤੱਕ ਲੱਤਾਂ ਮਾਰੀਆਂ ਗਈਆਂ ਨੇ।
ਹੂੰ ਹੂੰ ਇਹ ਵੀ ਕਿਹਾ ਕਿ ਪਿੰਡ ਦੇ ਬੰਦੇ ਨਹੀਂ ਸੀ, ਇਹ ਬਾਹਰੋਂ ਬਾਉਂਸਰ ਕਹਿੰਦੇ ਸੱਦੇ ਹੋਏ ਸੀਗੇ, ਬਾਹਰੋਂ ਲੋਕ ਆਏ ਹੋਏ ਸੀ।
ਇਸ ਜੀ ਉਹ ਤਾਂ ਅਕਸਰ ਆਪਾਂ ਵੀਡੀਓ 'ਚ ਵੇਖ ਲੈਂਦੇ ਹਾਂ ਜਗਸੀਰ, ਵੀਡੀਓ 'ਚ ਅਕਸਰ ਦਿਖਦਾ ਹੈ ਕਿ ਸੁਰਿੰਦਰ ਸ਼ਾਹ ਦੇ ਨਾਲ ਇੱਕ ਜਿਵੇਂ ਇੱਕ ਬਹੁਤ ਵੱਡੇ ਸਿੰਗਰ ਦੇ ਨਾਲ ਨਹੀਂ ਬਾਉਂਸਰ ਚੱਲਦੇ, ਉਸ ਤਰ੍ਹਾਂ ਦੇ ਨਾਲ ਇਸ ਬਾਬੇ ਦੇ ਨਾਲ ਵੀ ਚੱਲਦੇ ਨੇ।
ਹੁਣ ਹੂੰ ਹੂੰ
ਇਹ ਬਾਬਾ ਉਹੀ ਆ ਜਿਹੜਾ ਉਂਗਲ ਦੇ ਨਾਲ ਪਾਸਪੋਰਟਾਂ ਦੇ ਸਿਗਨੇਚਰ ਕਰਕੇ ਵੀਜ਼ੇ ਦਿਵਾਉਣ ਦੀਆਂ ਗੱਲਾਂ ਕਰਦਾ।
ਸਿਗਨੇਚਰ ਕਰਦਾ।
ਇਸ ਬਾਬੇ ਦੀ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਲੜਕੀ ਨੇ ਬਹੁਤ ਲਾਪਾ ਕੀਤੀ ਵੀਡੀਓ ਦੇ ਵਿੱਚ ਕਿ ਤਿੰਨ ਵਾਰ ਰਿਫਿਊਜ਼।
ਹੂੰ ਤੇ ਵੀ ਤੇਰਾ ਵੀਜ਼ਾ ਲੱਗ ਜਾਏਗਾ, ਪਰ ਰਿਫਿਊਜ਼ਲ ਦਾ ਮੂੰਹ ਦੇਖਣ ਨੂੰ ਪਿਆ।
ਹਾਂ
ਤੁਹਾਨੂੰ ਲੱਗਦਾ ਨਹੀਂ ਜਿਸ ਤਰੀਕੇ ਨਾਲ ਪਿੰਡ ਦੇ ਲੋਕ ਕਹਿ ਰਹੇ ਨੇ, ਜਿਸ ਸਰਪੰਚ ਨਾਲ ਵੀ ਮੈਂ ਗੱਲ ਕੀਤੀ, ਸਰਪੰਚ ਨੂੰ ਮੈਂ ਪੁੱਛਿਆ ਕਿ ਇਹ ਗੱਲ ਕੀ ਹੋਈ, ਸਰਪੰਚ ਨੇ ਤਾਂ ਨਾ ਨੁੱਕਰੀ ਕਰਤੀ ਕਿ ਮੇਰੇ ਧਿਆਨ ਦੇ ਵਿੱਚ ਨਹੀਂ।
ਹੂੰ
ਤੁਹਾਨੂੰ ਕੀ ਲੱਗਦਾ ਨਹੀਂ ਕਿ ਸਰਪੰਚ ਭਾਵੇਂ ਹੈ ਨਹੀਂ ਇਸ ਤਰੀਕੇ ਦੇ ਨਾਲ ਮੌਤਵਾਰ ਬੰਦਾ ਨਹੀਂ ਹੈਗਾ, ਫਿਰ ਵੀ ਜੇ ਉਹਨੇ ਸਮਝੌਤਾ ਕਰਵਾਇਆ ਉਹ ਮੁਨਕਰ ਕਿਉਂ ਹੋਇਆ?
ਹੂੰ
ਜਗਤਾਰ ਸਿੰਘ ਜੱਗੀ ਦੀ ਗੱਲ ਕਰ ਰਿਹਾ ਮੈਂ, ਤੇ ਉਹਨਾਂ ਨੇ ਇਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਸੀਗੀਆਂ ਵੀ ਇਹ ਚੀਜ਼ਾਂ ਹੋ ਰਹੀਆਂ ਨੇ ਮੇਰੇ ਪਿੰਡ ਦੇ ਵਿੱਚ।
ਬਿਲਕੁਲ ਇਹ ਜ਼ਰੂਰ ਹੈ, ਪਰ ਸਰਪੰਚ ਨੇ ਜਿਸ ਤਰੀਕੇ ਦੇ ਨਾਲ ਪੈਰ ਛੱਡੇ ਨੇ, ਸਰਪੰਚ ਦੀ ਇਸ ਗੱਲ ਤੋਂ ਮੈਂ ਕਹਾਂਗਾ ਕਿ ਤੁਸੀਂ ਮੋਹਤਬਰ ਹੋ, ਤੁਹਾਨੂੰ ਵੋਟਾਂ ਪਈਆਂ, ਬੇਸ਼ੱਕ ਹੁਣ ਸਰਪੰਚੀ ਦਾ ਜਿਹੜੇ ਤੁਹਾਡੀਆਂ ਪਾਵਰਾਂ ਖਤਮ ਕਰ ਦਿੱਤੀਆਂ ਗਈਆਂ ਨੇ, ਕਾਰਜਕਾਰੀ ਲਾ ਦਿੱਤੇ ਗਏ ਨੇ, ਹਜੇ ਤੱਕ ਚੋਣਾਂ ਨਹੀਂ ਹੋਈਆਂ ਪੰਜਾਬ ਦੇ ਵਿੱਚ ਸਰਪੰਚੀ ਦੀਆਂ, ਪਰ ਸਰਪੰਚ ਸਾਹਿਬ ਨੂੰ ਜਿਸ ਤਰੀਕੇ ਦੇ ਨਾਲ ਸਰਪੰਚ ਸਾਹਿਬ ਨੇ ਆਪਣੇ ਕੋਲ ਪੱਲਾ ਝਾੜਿਆ ਸੀ ਕਿ ਮੈਨੂੰ ਕੁਝ ਨਹੀਂ ਪਤਾ, ਮਾਮਲਾ ਹੀ ਨਹੀਂ ਪਤਾ, ਗੱਲ ਕੀ ਹੈ, ਆਪਸ ਕੀ ਹੈ, ਕੀ ਰੌਲਾ, ਕਹਿੰਦੇ ਸਾਨੂੰ ਕੁਝ ਨਹੀਂ ਪਤਾ।
ਹੂੰ ਹੂੰ ਹੂੰ
ਪਰ ਜਦੋਂ ਜੋ ਪੀੜਤ ਪਰਿਵਾਰ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਸਰਪੰਚ ਹੋਣਾ ਨੂੰ ਵਿੱਚ ਬਿਠਾ ਕੇ ਗੱਲ ਨਿਬੇੜ ਵਿੱਚ ਬੈਠ ਕੇ ਗੱਲ ਨਿਬੇੜਤੀ।
ਵੀ ਸਰਪੰਚ ਨੇ ਦਬਾਅ ਬਣਾਇਆ ਤੇ ਸਮਝੌਤਾ ਕਰਵਾਇਆ। ਹੂੰ
ਸੋ ਇਹ ਸਾਫ਼ ਹੈ ਕਿ ਪਿੰਡ ਦੇ ਵਿੱਚ ਇਹ ਚੀਜ਼ ਹੋਈ ਸੀ, ਲੜਕੀਆਂ ਦੇ ਢਿੱਡਾਂ ਤੱਕ ਲੱਤਾਂ ਮਾਰੀਆਂ ਗਈਆਂ ਨੇ, ਲੜਕੀਆਂ ਦੇ ਕੱਪੜੇ ਪਾੜੇ ਗਏ ਨੇ। ਸਾਈਂ ਸੁਰਿੰਦਰ ਸ਼ਾਹ ਦੇ ਨਾਲ ਚੱਲਣ ਵਾਲੇ ਮੁੰਡਿਆਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ। ਇਸ ਗੁੰਡਾਗਰਦੀ ਦੀ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਗਰੀਬ ਪਰਿਵਾਰ ਦੇ ਨਾਲ ਧੱਕਾ ਕੀਤਾ ਗਿਆ। ਉਸ ਪਰਿਵਾਰ ਦੇ ਹੱਕ 'ਚ ਬੋਲਣਾ ਸਾਡਾ ਤੁਹਾਡਾ ਸਭ ਦਾ ਫਰਜ਼ ਬਣਦਾ ਹੈ, ਕਿਉਂਕਿ ਉਸ ਪਰਿਵਾਰ ਦੇ ਨਾਲ ਧੱਕਾ ਹੋਇਆ। ਇਹਨਾਂ ਬਾਬਿਆਂ ਦੇ ਨਾਲ ਲੱਗ ਕੇ ਇਹਨਾਂ ਬਾਬਿਆਂ ਦੀਆਂ ਚਿਕਨੀਆਂ ਚੋਪੜੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ, ਉਹ ਸੁਣ ਕੇ ਬਹੁਤਾ ਭਰੋਸਾ ਨਾ ਕਰਿਆ ਕਰੋ। ਅਸਲ ਦੇ ਵਿੱਚ ਇਹ ਬਾਬੇ ਅੰਦਰੋਂ ਕੀ ਨੇ, ਇਹਨਾਂ ਦੇ ਪਿੰਡਾਂ 'ਚੋਂ ਜਾ ਕੇ ਪੁੱਛਿਆ ਕਰੋ, ਇਹਨਾਂ ਦੇ ਪਿੰਡ ਦੇ ਹਾਲਾਤ ਦੱਸਦੇ ਨੇ। ਤਕਰੀਬਨ ਸਾਨੂੰ ਦਸ ਦੇ ਕਰੀਬ ਜਗਸੀਰ ਬੰਦੇ ਮਿਲੇ ਇਹਨਾਂ ਦੇ ਪਿੰਡ ਦੇ, ਜਿਹੜੇ ਕਹਿੰਦੇ ਬਾਬੇ ਨੂੰ ਛਿੱਲ ਦਿਓ, ਕਹਿੰਦੇ ਕਿ ਬਾਬੇ ਦੀ ਕੱਲੀ ਕੱਲੀ ਕਹਿੰਦੇ ਡਾਰ ਪਵਾ ਦਿਓ, ਕੱਲੀ ਕੱਲੀ ਕਰਤੂਤ ਦੱਸ ਦਿਓ।
ਹੂੰ ਹਾਂ, ਕਹਿੰਦੇ ਟਾਪ ਪਵਾ ਦਿਓ, ਕਹਿੰਦੇ
ਉਹਨਾਂ ਨੇ ਜਿਹੜੀਆਂ ਗੱਲਾਂ ਆਪਾਂ ਨੂੰ ਦੱਸੀਆਂ, ਕਿਸ ਤਰ੍ਹਾਂ ਚਾਰ ਕਨਾਲ ਦਾ ਮਾਲਕ ਹੋਵੇ ਤੇ ਅੱਜ ਉਹ ਅਰਬਾਂ ਕਰੋੜਾਂ ਦੀ ਜ਼ਮੀਨ ਲੈ ਲਈ ਹੋਵੇ, ਉਸ ਕੋ ਵੱਡੀਆਂ ਵੱਡੀਆਂ ਗੱਲਾਂ ਗੱਡੀਆਂ ਹੋਣ, ਜਿਹਦਾ ਪਰਿਵਾਰਕ ਪਿਛੋਕੜ ਏਡਾ ਵੱਡਾ ਨਾ ਹੋਵੇ, ਕਿਸ ਤਰ੍ਹਾਂ ਇਹ ਚੀਜ਼ ਹੁੰਦੀਆਂ ਨੇ।
ਹੂੰ ਹੂੰ ਗੱਡੀਆਂ, ਹੂੰ ਹੂੰ
ਇਹ ਚੀਜ਼ਾਂ ਧਾਰਮਿਕ ਤੌਰ ਤੇ ਆਸਥਾ ਨੂੰ ਵੇਚ ਕੇ ਸਮਾਨ ਬਣਦਾ।
ਹੂੰ
ਇਕੱਲਾ ਸੁਰਿੰਦਰ ਸ਼ਾਹ ਨਹੀਂ, ਬਹੁਤ ਸਾਰੇ ਬਾਬੇ ਇਦਾਂ ਦੇ ਬੈਠੇ ਨੇ ਪੂਰੇ ਪੰਜਾਬ ਦੇ ਵਿੱਚ। ਇਹ ਧੰਦਾ ਬਹੁਤ ਵੱਡਾ ਪੰਜਾਬ ਦੇ ਵਿੱਚ, ਕੋਈ ਸ਼ਾਹ ਲਾ ਲੈਂਦਾ ਹੈ, ਕੋਈ ਸੂਫੀ ਲਾ ਲੈਂਦਾ ਹੈ, ਕੋਈ ਮਸਤ ਲਾ ਲੈਂਦਾ, ਕੋਈ ਕੁਛ ਲਾ ਲੈਂਦਾ। ਇਹ ਧੰਦਾ ਵੱਖਰਾ ਚੱਲ ਪਿਆ ਪੰਜਾਬ ਦੇ ਵਿੱਚ। ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਲਈ ਕੋਈ ਜੇ ਸਰਟੀਫਿਕੇਟ ਵੀ ਬਣਨ ਲੱਗ ਗਿਆ, ਕੋਈ ਉਦਯੋਗ ਦਾ ਕੋਈ ਬਣਨ ਲੱਗ ਗਿਆ, ਲੋਕ ਉਹ ਵੀ ਬਣਾਇਆ ਕਰਨਗੇ।
ਹੂੰ ਆ ਜਿਵੇਂ ਇਮੀਗ੍ਰੇਸ਼ਨ ਵਾਲੇ ਲਾਈ ਬੈਠੇ ਹੁੰਦੇ ਆ, ਉਸ ਤਰੀਕੇ ਨਾਲ ਸਰਟੀਫਿਕੇਟ ਇਹਨਾਂ ਨੇ ਕੰਧਾਂ ਤੇ ਲਾ ਦਿੰਦੇ ਆ ਫਲਾਣੇ ਬਾਬੇ।
ਹਾਂ, ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਇਸ ਸੰਬੰਧ ਵਿੱਚ ਕੋਈ ਵੱਖਰਾ ਮਹਿਕਮਾ ਹੀ ਬਣਾਉਣਾ ਪਊ ਬਾਬਿਆਂ ਦੇ ਲਈ, ਜਿਸ ਤਰੀਕੇ ਨਾਲ ਬਾਬੇ ਬਣ ਰਹੇ ਨੇ। ਸੁਰਿੰਦਰ ਸ਼ਾਹ ਦੇ Bakarpur ਪਿੰਡ ਦੀ ਗੱਲ ਦੱਸ ਦੇਣਾ, ਜਦੋਂ ਮੈਂ ਉੱਥੋਂ ਦੇ ਮੋਹਤਬਰਾਂ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਇਹ ਸੁਰਿੰਦਰ ਸ਼ਾਹ ਬਾਬੇ ਦੇ ਪਿੰਡ ਦੇ ਵਿੱਚ ਬਾਬੇ ਕਿੰਨੇ ਨੇ?
ਹੂੰ
ਕਹਿੰਦੇ ਜੀ ਹੈਗੇ ਨੇ ਸੱਤ ਅੱਠ ਬਾਬੇ ਵੱਖੋ ਵੱਖਰੇ, ਇੱਕ ਨਰਿੰਦਰ ਸ਼ਾਹ, ਸੁਰਿੰਦਰ ਸ਼ਾਹ, ਹੋਰ ਬਹੁਤ ਸ਼ਾਹ ਨੇ ਉਸ ਪਿੰਡ ਦੇ ਵਿੱਚ।
ਹੂੰ ਹੂੰ
ਪਿੰਡ ਦੀ ਵੋਟ ਉੱਨੀ ਸੌ ਤੇ ਬਾਬੇ ਦਸ। ਸੋ ਇਹ ਸਾਡੇ ਪੰਜਾਬ ਦੇ ਹਾਲਾਤ ਨੇ ਕਿ ਅਸੀਂ ਗੁਰੂ ਘਰਾਂ, ਮੰਦਰਾਂ, ਮਸਜਿਦਾਂ, ਜਿਹੜੇ ਸਾਡੇ ਪੈਗੰਬਰਾਂ ਦੇ ਬਣਾਏ ਹੋਏ ਥਾਂ ਸੀ, ਉਹਨਾਂ ਨੂੰ ਭੁੱਲ ਕੇ ਅਸੀਂ ਅੱਜ ਉਹਨਾਂ ਬਾਬਿਆਂ ਦੇ ਮਗਰ ਤੁਰੇ ਆ ਜਿਹੜੇ ਲੜਕੀਆਂ ਦੇ ਢਿੱਡਾਂ 'ਚ ਲੱਤਾਂ ਮਰਵਾਉਂਦੇ ਨੇ।
ਹੂੰ
ਅਸੀਂ ਉਹਨਾਂ ਬਾਬਿਆਂ ਦੇ ਮਗਰ ਜਾ ਲੱਗੇ ਹਾਂ ਜਿਹੜੇ ਬਾਬੇ ਗਾਲੀ ਗਲੋਚ ਕਰਦੇ ਨੇ। ਉਸ ਵੀਡੀਓ ਦੇ ਵਿੱਚ ਗਾਲਾਂ ਤੱਕ ਦੀ ਆਵਾਜ਼ ਆਈ, ਅਸੀਂ ਨਹੀਂ ਸੁਣਾ ਸਕਦੇ ਕਿਉਂਕਿ ਸਾਡੇ ਪ੍ਰੋਟੋਕੋਲ ਆ, ਸਾਡੇ ਪ੍ਰੋਟੋਕੋਲ ਦੇ ਆਧਾਰ ਦੇ ਉੱਤੇ ਚੱਲਦੇ ਆ। ਪਰ ਇਹ ਸਾਫ਼ ਹੈ ਕਿ ਉਸ ਪਿੰਡ ਦੇ ਵਿੱਚ ਜੋ ਕੁਝ ਹੋਇਆ ਉਹ ਨਹੀਂ ਸੀ ਹੋਣਾ ਚਾਹੀਦਾ। ਬਾਬੇ ਉਹ ਤੁਹਾਡੇ ਤੇ ਬਹੁਤ ਲੋਕ ਵਿਸ਼ਵਾਸ ਕਰਦੇ ਨੇ, ਸ਼ਾਂਤੀ ਅਪਣਾਉਣੀ ਚਾਹੀਦੀ ਸੀ ਉਸ ਮੌਕੇ ਦੇ ਉੱਤੇ, ਰੋਕਿਆ ਜਾਣਾ ਚਾਹੀਦਾ ਸੀ।
ਹੂੰ ਹੂੰ
ਇਹ ਵੀ ਪਤਾ ਲੱਗਿਆ ਕਿ ਵਿਵਾਦ ਬਹੁਤ ਪੁਰਾਣਾ ਪੁਰਾਣਾ ਉਸ ਪਰਿਵਾਰ ਦੇ ਨਾਲ ਗੱਡੀਆਂ ਖੜਾਉਣ ਨੂੰ ਲੈ ਕੇ ਰੌਲਾ ਜਿਹੜਾ ਚੱਲਦਾ ਹੈ।
ਹੂੰ
ਜੋ ਕੁਝ ਪਰਿਵਾਰ ਨੇ ਲੜਕੇ ਉਸ ਪੀੜਤ ਪਰਿਵਾਰ ਨੇ ਬੋਲਿਆ, ਉਹ ਚੀਜ਼ਾਂ ਵੀ ਸਾਡੇ ਕੋਲ ਰਿਕਾਰਡ ਨੇ, ਜੋ ਦੂਸਰਿਆਂ ਨੇ ਬੋਲਿਆ ਉਹ ਵੀ ਰਿਕਾਰਡ ਨੇ, ਪਰ ਅਸੀਂ ਨਹੀਂ ਵਿਖਾਵਾਂਗੇ। ਜੋ ਕੁਝ ਹੋਇਆ ਅਸੀਂ ਮੋਟਾ-ਮੋਟਾ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ।
ਇਸ ਦੇ ਵਿੱਚ ਇਹ ਵੀ ਹੈ, ਜਿਵੇਂ ਇਹ ਚੀਜ਼ਾਂ ਹੋਈਆਂ ਨੇ, ਅਹਿਮ ਜਿਹੜੀ ਕਾਨੂੰਨ ਦੀ ਵਿਵਸਥਾ ਆ ਜਾਂਦੀ ਹੈ ਕਿ ਕਾਨੂੰਨ ਦੀ ਵਿਵਸਥਾ ਠੀਕ ਕਰਨੀ ਹੈ। ਪੁਲਿਸ ਪ੍ਰਸ਼ਾਸਨ ਵੀ ਫਿਰ ਉਹਨਾਂ ਦੇ ਹੱਥ ਚੜ੍ਹ ਗਿਆ, ਉਹਨਾਂ ਦੀ ਗੱਲ ਸੁਣਨ ਲੱਗ ਗਿਆ, ਉਹਨਾਂ ਨੇ ਵੀ ਨਹੀਂ ਪੀੜਤ ਪਰਿਵਾਰ ਦੀ ਜਿਹੜੀ ਬਿਲਕੁਲ ਪੱਖ ਨੇ, ਗਰੀਬ ਹਰ ਪਾਸੇ ਮਾਰਿਆ ਗਿਆ।
ਦੇਖੋ ਜਗਸੀਰ, ਜਿਹੜਾ ਪੁਲਿਸ ਪ੍ਰਸ਼ਾਸਨ ਆ ਉੱਥੇ ਆਪਾਂ ਕਿੰਤੂ ਪਰੰਤੂ ਇਸ ਕਰਕੇ ਨਹੀਂ ਕਰ ਸਕਦੇ ਕਿ ਪੁਲਿਸ ਜਾਂ ਜਿਹੜਾ ਪ੍ਰਸ਼ਾਸਨ ਹੈ ਉਹਨੇ ਸਬੂਤਾਂ ਤੇ ਆਧਾਰ ਤੇ ਚੱਲਣਾ ਹੁੰਦਾ, ਉਹਨਾਂ ਨੇ ਸਬੂਤਾਂ ਦੇ ਮੁਤਾਬਕ ਚੱਲਣਾ ਹੁੰਦਾ।
ਉਹ ਦੇ ਵਿੱਚ ਸਾਰਾ ਕੁਝ ਹੈ।
ਅੱਜ- ਅੱਜ- ਅੱਜ ਪਰਿਵਾਰ ਕਹਿੰਦਾ ਕਿ ਸਾਡਾ ਆਪਸ ਵਿੱਚ ਬਹਿ ਕੇ ਸਮਝੌਤਾ ਹੋ ਗਿਆ। ਜਦੋਂ ਸਮਝੌਤਾ ਹੋ ਗਿਆ ਤਾਂ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ, ਤੁਸੀਂ, ਮੈਂ, ਆਪਾਂ ਕੁਝ ਨਹੀਂ ਕਰ ਸਕਦੇ ਉੱਥੇ, ਗੱਲ ਖਤਮ ਹੋ ਜਾਂਦੀ ਹੈ ਕਿ ਉਹਨਾਂ ਦੇ ਆਪਸੀ ਅੰਡਰਸਟੈਂਡਿੰਗ ਦੇ ਵਿੱਚ ਸਮਝੌਤਾ ਹੋਇਆ। ਪਰ ਇਹ ਸੀ ਕਿ ਜੇ ਕਿਸੇ ਦੇ ਨਾਲ ਧੱਕਾ ਹੁੰਦਾ ਹੈ ਤਾਂ ਸਮਝੌਤੇ ਕਰਨ ਤੋਂ ਪਹਿਲਾਂ ਕਾਨੂੰਨ ਤੇ ਪ੍ਰਸ਼ਾਸਨ ਤੇ ਭਰੋਸਾ ਜ਼ਰੂਰ ਰੱਖਿਆ ਕਰੋ ਕਿ ਉਹ ਇਨਸਾਫ ਮਿਲੇਗਾ। ਇਹਨਾਂ ਲੋਕਾਂ ਦਾ ਕਹਿਣਾ ਸੀ ਕਿ ਅਸੀਂ ਗਰੀਬ ਪਰਿਵਾਰ ਆ, ਮਾਤੜ ਪਰਿਵਾਰ ਆ, ਵੱਡੇ ਇਹਨਾਂ ਲੋਕਾਂ ਦੇ ਨਾਲ ਅਸੀਂ ਨਹੀਂ ਲੜ ਸਕਦੇ, ਨਹੀਂ ਟੱਕਰ ਹਾਂ ਸੋ ਇਹ ਸੀਗਾ ਉਹਨਾਂ ਦਾ ਕਹਿਣਾ ਕਿ ਸਾਡੀਆਂ ਲੜਕੀਆਂ ਬਾਹਰ ਕੰਮ ਕਰਨ ਲਈ ਜਾਂਦੀਆਂ ਨੇ, ਕੋਈ ਇੰਤ ਕੋਈ ਅਬੀ ਨਬੀ ਰਾਹ ਦੇ ਵਿੱਚ ਹੋ ਜਾਵੇ, ਸੋ ਇਸ ਚੀਜ਼ਾਂ ਤੋਂ ਜਿਹੜਾ ਗਰੀਬ ਪਰਿਵਾਰ ਡਰਦਾ।
ਨਹੀਂ ਟਾਕਰਾ ਨਹੀਂ ਕਰ ਸਕਦੇ, ਸਿਰ ਨਹੀਂ ਲੜਾ ਸਕਦੇ।
ਇਹ ਕੁਝ ਉੱਥੇ ਹੋਇਆ। ਸੋ ਇਹ ਸਾਫ਼ ਹੈ ਕਿ ਤਸਵੀਰ ਜਿਹੜੀ ਉੱਥੋਂ ਬਣੀ ਸੀ, ਉਹ ਤਸਵੀਰ ਫਿਲਹਾਲ ਤੱਕ ਜਦੋਂ ਪਿੰਡ ਦੇ ਨਾਲ ਗੱਲਬਾਤ ਹੋਈ ਸਾਡੀ, ਸਾਈਂ ਸੁਰਿੰਦਰ ਸ਼ਾਹ ਦੇ ਪਰਿਵਾਰ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਗੱਲਬਾਤ ਹੋਈ, ਮਿਊਚੁਅਲ ਅੰਡਰਸਟੈਂਡਿੰਗ ਬੇਸ਼ੱਕ ਸਮਝੌਤਾ ਹੋਇਆ, ਪਰ ਇਹ ਸਾਫ਼ ਹੈ ਕਿ ਉਹ ਜੋ ਕੁਝ ਘਟਨਾ ਵਾਪਰੀ ਉਹ ਗਲਤ ਹੋਈ, ਉਹ ਨਹੀਂ ਸੀ ਹੋਣਾ ਚਾਹੀਦਾ ਇੱਕ ਅਜਿਹੇ ਬਾਬੇ ਦੇ ਵੱਲੋਂ ਜਿਸ ਬਾਬੇ ਨੂੰ ਅੱਜਕੱਲ ਲੋਕ ਪੂਜਦੇ ਨੇ। ਬਹੁਤ ਸਾਰੇ ਸਿੰਗਰ ਆਪਣੇ ਇਹਨਾਂ ਦੇ ਡੇਰਿਆਂ ਤੁਰੇ ਫਿਰਦੇ ਨੇ, ਇਹ ਰੀਸੈਂਟਲੀ ਆਉਣ ਵਾਲੇ ਬਾਬੇ ਨੇ। ਬਹੁਤ ਕੁਝ ਅਜੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬਾਬਿਆਂ ਦੇ ਬਾਰੇ, ਕਿਉਂਕਿ ਜਦੋਂ ਇੱਕ ਬਾਬੇ ਦੀ ਇੱਕ ਕੜੀ ਨਿਕਲੇ ਫਿਰ ਬਹੁਤ ਕੁਝ ਇਹਨਾਂ ਬਾਬਿਆਂ ਦੇ ਪਿੱਛੇ ਨਿਕਲਣਾ ਸ਼ੁਰੂ ਹੋ ਜਾਂਦਾ। ਹਜੇ ਤਾਂ ਇੱਕ ਲੜਕੀ ਆ ਕੇ ਸੋਸ਼ਲ ਮੀਡੀਆ ਤੇ ਬੋਲੀ, ਹਜੇ ਬਹੁਤ ਕੁਝ ਇਹਨਾਂ ਬਾਬਿਆਂ ਦਾ ਆਉਣਾ ਬਾਕੀ ਹੈ।
ਬਿਲਕੁਲ ਬਿਲਕੁਲ। ਤਾਂ ਇਹ ਹੈ ਜਿਸ ਤਰੀਕੇ ਦੇ ਨਾਲ ਅਸੀਂ ਪਿੰਡ ਦੇ ਵਿੱਚ ਗਏ, ਸਰਪੰਚ ਨੇ ਨਾ ਨੁੱਕਰ ਕਰ ਦਿੱਤੀ, ਮੈਨੂੰ ਪਤਾ ਨਹੀਂ, ਪਰ ਇੱਕ ਬਹੁਤ ਵੱਡਾ ਜਿਹੜਾ ਪੰਜਾਬ ਦੇ ਵਿੱਚ ਬਾਬਿਆਂ ਦਾ ਦੌਰ ਚੱਲ ਰਿਹਾ, ਇਸ ਦੇ ਉੱਤੇ ਸਮਝਣ ਦੀ ਲੋੜ ਹੈ, ਕਿਉਂਕਿ ਸਾਨੂੰ ਹੁਣ ਸੁਚੇਤ ਹੋਣ ਦੀ ਲੋੜ ਹੈ ਕਿ ਬਾਬੇ ਕਰ ਕੀ ਰਹੇ ਨੇ ਪੰਜਾਬ ਦੇ ਵਿੱਚ, ਜਿਸ ਤਰੀਕੇ ਨਾਲ ਲੱਗੇ ਹੋਏ ਨੇ, ਬਾਬੇ ਭਲਾ ਕਰ ਰਹੇ ਨੇ ਜਾਂ ਪੰਜਾਬ ਨੂੰ ਹੋਰ ਪੁੱਠੇ ਪਾਸੇ ਰਾਹ ਲੈ ਕੇ ਜਾ ਰਹੇ ਨੇ। ਇੱਕ ਨੌਜਵਾਨ ਮੇਰੇ ਕੋਲ ਪਹੁੰਚਿਆ ਤੇ ਉਹ ਕਹਿਣ ਲੱਗ ਗਿਆ, ਗੋਲ ਦਮਾਲਾ ਸਜਾਇਆ ਹੋਇਆ, ਕਹਿੰਦਾ ਮੈਂ ਬੰਦੀ ਸਿੰਘਾਂ ਦੇ ਮੋਰਚੇ ਤੋਂ ਆਇਆ, ਤੇ ਉਹ ਅੱਗੇ ਕਹਿਣ ਲੱਗ ਗਿਆ ਕਿ ਇਹ ਤਾਂ ਬਾਬਾ ਕਹਿੰਦੇ ਬਹੁਤ ਚੰਗਾ, ਕਹਿੰਦੇ ਇਹ ਤਾਂ ਛੋਟੇ ਸਾਹਿਬਜ਼ਾਦੇ ਦੀ ਗੱਲ ਕਰਦਾ, ਫਤਿਹਗੜ੍ਹ ਸਾਹਿਬ ਜਾਂਦਾ, ਹੋਰ ਥਾਵਾਂ ਤੇ ਜਾਂਦਾ।
ਵੀਡੀਓ ਦੇ ਦੇ ਖਬਰਾਂ।
ਤਾਂ ਇਸ ਤਰੀਕੇ ਦੇ ਨਾਲ ਜਿਹੜੇ ਨਵੇਂ ਨੌਜਵਾਨ ਨੇ ਸਿਰ ਤੇ ਗੋਲ ਦਮਾਲੇ ਸਜਾ ਰਹੇ ਨੇ, ਦਾੜੀਆਂ ਰੱਖ ਰਹੇ ਨੇ, ਉਹ ਇਹਨਾਂ ਦੇ ਜਿਹੜੇ ਚੱਕਰਾਂ ਦੇ ਵਿੱਚ ਪਏ ਹੋਏ ਨੇ, ਇਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਕਰ ਰਹੇ ਨੇ।
ਹੁਣ ਇਹ ਕਿਹਦਾ ਬਣਾ ਕੇ ਦੇ ਰਿਹਾ ਤੂੰ?
ਉਹਨਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ ਤਾਂ ਜੋ ਇਹ ਡੇਰੇ ਵਾਲਿਆਂ ਦੇ ਕੰਨ ਆਵਾਜ਼ ਜਿਹੜੀ ਹੈ ਜੂੰ ਸਰਕ ਸਕੇ, ਆਵਾਜ਼ ਇਹਨਾਂ ਦੇ ਕੰਨਾਂ ਤੱਕ ਪਹੁੰਚ ਸਕੇ।
ਖਬਰਾਂ ਭੇਜਤੀਆਂ।